ਕੌਡੀ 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 ਕੌਡੀ।
Malot from uh, M P, M P P Andrew Doyle's office, we bringing uh, Harpreet Singh Multani from I M X, our uh, Emerald sponsors. Uh, we welcome them. We know we miss uh, uh, Mister Andrew on the game, but we welcome from a representative from his office. Thank you.
ਵਾਹ ਅਬੈਦੁੱਲਾ ਰਾਜਪੂਤ, ਹਾਂ।
ਤਾੜੀਆਂ ਜ਼ੋਰਦਾਰ ਮਾਰਨਗੇ। ਇਹ ਹੈ ਬਲਵੀਰ ਸਿੰਘ ਦੁੱਲਾ ਬੱਗੇ ਪਿੰਡ ਵਾਲਾ, ਯਾਦ ਕੋਟਲੀ ਗਾਜਰਾਂ ਵਾਲਾ ਕਿਹੋ ਜਿਹਾ ਕਮਾਲ ਕਰੂ। ਜਾਦੀ ਛੰਨਾ ਵਾਲਾ ਹੈ, ਨਾਲ ਰਾਜਪੂਤ ਤੇ ਨਾਲ ਅਮਰਤ ਨੌਜਨ ਛੰਨਾ ਵਾਲਾ ਹੈ। ਨਾਲ ਰਾਜਪੂਤ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਬਲਵੀਰ ਸਿੰਘ ਜੀ ਨਿੱਜਰ ਕਾਮਨਦਾਰਾਂ ਦਾ ਧੰਨਵਾਦ ਹੈ। ਕੱਲ ਦਾ ਟੂਰਨਾਮੈਂਟ ਜਿਹੜਾ ਹੈ ਉਹ ਸੀਏ ਸੈਂਟਰ ਦੇ ਵਿੱਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਵੱਲੋਂ ਕਰਵਾਇਆ ਜਾਣਾ ਹੈ, ਉਸ ਲਈ ਵੀ ਆਪ ਸਭ ਨੂੰ ਸੱਦੇ ਦਿੱਤੇ ਜਾ ਰਹੇ ਹੈ। ਚਿੱਤਪਾਲ ਚਿੱਟੀ ਵਾਲਾ ਕਬੱਡੀ ਪਾ ਰਿਹਾ ਹੈ ਹੁਣ ਮੈਟਰੋ ਦੀ ਟੀਮ ਦੇ ਲਈ। ਆਹ ਨੌਜਵਾਨ ਰਾਜਪੂਤ ਹੈ, ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ। ਚਰਚਾ ਦੁਨੀਆ ਦੇ ਵਿੱਚ ਹੋ ਜਾਂਦੀ ਜਦ ਇਹ ਜੱਫਾ ਲਾਉਂਦਾ ਹੈ। ਇਹਦੇ ਐਕਸ਼ਨ ਨਿਰਾਲੇ ਨੇ, ਇਹਦਾ ਅੰਦਾਜ਼ ਵੱਖਰਾ ਹੈ, ਇੱਕ ਜ਼ੋਰ ਨਾਲ ਜੱਫੇ ਲਾਉਂਦਾ ਹੈ। ਆਹ ਰਾਜਪੂਤ ਤੇ ਚਿੱਤਪਾਲ, ਇਹ ਨੌਜਵਾਨ ਗੱਭਰੂ ਰਾਜਪੂਤ ਕਮਾਲ ਕਮਾਲ ਕਰਦਾ ਹੋਇਆ ਹੈ।
ਏ ਹਾ ਹਾ ਵਾਹ,
ਐਨ ਕਹਿੰਦੇ ਕਰਦਾ ਇਹ ਰੇਡਰਾਂ ਦਾ ਤੇਲ ਪਾਣੀ ਚ ਵਾਧਾ ਹੋਇਆ ਹੈ।
Hello.
ਸੀਹਾਂ ਦੌਦ ਦੀ ਧਰਤੀ ਹੈ, ਨਾਥ ਘੋਲ ਵਰਗੇ ਖਿਡਾਰੀ, ਸੁਲਤਾਨ ਵਰਗੇ ਐਨ ਪ੍ਰਸਿੱਧ ਮੇਰੇ ਵੀਰੋ ਸੀਹਾਂ ਦੌਦ ਦੀ ਧਰਤੀ ਦੇ। ਆ ਨੌਜਵਾਨ ਗੱਭਰੂ ਅਮਰਤਨਾਥ ਤੇ ਰਾਜਪੂਤ ਦੇ ਦਰਮਿਆਨ ਪੈ ਗਿਆ ਪੰਗਾ, ਲੱਗਿਆ ਪਿਆ ਜੋੜ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਆਓ ਵੇਖਦਾ ਵੀ ਚੱਕ ਕੇ ਚੱਕ ਕੇ ਲੈ ਗਿਆ ਮੇਲਾ ਲੁੱਟਣ ਵਾਲੀ ਗੱਲ। ਰਾਜਪੂਤ ਨੇ ਗੱਲ ਸਿਰੇ ਲਾਤੀ ਹੈ, ਆ ਦੁਨੀਆ ਮਨਾਤੀ ਰਾਜਪੂਤ ਨੇ, ਧੁੰਮ ਵਿੰਡਸਰ ਦੇ ਕੱਪ ਤੇ ਪਾਤੀ ਰਾਜਪੂਤ ਨੇ।
ਏ ਹਾ ਹਾ
ਪੈਦਾ ਕਰਦਾ। ਇਧਰ ਅਗਲੀ ਰੇਡ ਦਿਲਬਾਗ ਸਿੰਘ ਬਾਗੀ ਪਰਮਜੀਤ ਪੁਰੇ ਵਾਲਾ, ਸਰਗੋਧੇ ਵਾਲਿਆ, ਦੁਨੀਆ ਦੇਖਦੀ ਆ ਲਾਈਵ ਤੇ ਵੀ ਰਾਜਪੂਤ ਕਦ ਚਿੰਬੜੂ, ਕਦ ਚਿੰਬੜੂ, ਕਦ ਚਿੰਬੜੂ। ਹੁਣ ਬਾਗੀ ਤੇ ਰਾਜਪੂਤ, ਰਾਜਪੂਤ ਮੁੰਡਾ ਲਹਿੰਦੇ ਪੰਜਾਬ ਤੋਂ ਆਇਆ।
ਚਿੰਬੜ ਗਿਆ, ਚਿੰਬੜ ਗਿਆ। ਏ ਏ
ਬਾਗੀ, ਬਾਗੀ ਤੇ ਰਾਜਪੂਤ, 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 ਰਾਜਪੂਤ।
ਏ ਏ ਏ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ।
ਜਿਹੜੇ ਜਿਹੜੇ ਨੂੰ ਰਾਜਪੂਤ ਦਾ ਜੱਫਾ।
ਆਉਣ ਦੇ ਲਈ ਛੋਟਾ ਨਾਥ ਵੱਧਦਾ ਹੋਇਆ ਐਂਟਰੀ ਗੇਟ ਦੇ ਉੱਪਰ ਤਿੰਨ ਅਗਸਤ ਨੂੰ ਯੰਗ ਕਬੱਡੀ ਕਲੱਬ ਦਾ ਜਿਹੜਾ ਵੱਡਾ ਕਬੱਡੀ ਕੱਪ, ਉਹਦੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਸੋ ਟਿਕਟਾਂ ਖਰੀ- ਖਰੀਦ ਸਕਦੇ ਹੋ ਤੁਸੀਂ। ਬਹੁਤ ਬਹੁਤ ਧੰਨਵਾਦ ਹੈ ਸਾਰੇ ਆਯੋਜਕ ਪ੍ਰਯੋਜਕ, ਕਿਉਂਕਿ ਟਿਕਟਾਂ ਦਿੱਤੀਆਂ ਜਾਣ ਦਾ ਮਤਲਬ ਕਈ ਵਾਰੀ ਪੁਲਿਸ ਵਾਲੀ ਗੱਲ ਵੀ ਆ ਜਾਂਦੀ ਇੱਥੇ। ਲਓ ਅਬੈਦੁੱਲਾ ਰਾਜਪੂਤ ਆਹ ਕੋਸ਼ਿਸ਼ ਕਰਦਾ ਪੰਜ, ਕੀ ਬਾਤ
ਵਾਹ ਓਏ ਨੌਜਵਾਨਾਂ, ਤਾੜੀਆਂ ਵੱਜੀਆਂ ਨੇ ਕਿ ਛੱਡ ਦੇ ਆਦਤਾਂ ਸਾਰੀਆਂ ਮਾੜੀਆਂ।
ਵਾਲਾ ਟੌਪਰ ਕਬੱਡੀ ਖਿਡਾਰੀ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ। ਅਗਲੀ ਰੇਡ ਪਾਉਣ ਦੇ ਵਾਸਤੇ ਬੱਗੇ ਪਿੰਡ ਵਾਲਾ ਦੁੱਲਾ ਮੈਦਾਨ ਦੇ ਅੰਦਰ ਵਧਦਾ ਹੋਇਆ ਕਬੱਡੀ ਖਿਡਾਰੀ ਬਲਵੀਰ, ਪਰ ਇਹਨੂੰ ਦੁੱਲਾ ਕਹਿੰਦੇ ਪਿਆਰ ਦੇ ਨਾਲ। ਦੁੱਲਾ ਵੀ ਚੋਟੀ ਦਾ ਰੇਡਰ, ਇੰਡੀਆ ਦੇ ਕੱਪ ਦੇ ਵਿੱਚ ਵੀ ਰਿਕਾਰਡ ਪੈਦਾ ਕਰਨ ਵਾਲਾ, ਪਰ ਪਾਕਿਸਤਾਨ ਦਾ ਅਬੈਦੁੱਲਾ ਰਾਜਪੂਤ ਕੋਸ਼ਿਸ਼ ਕਰਦਾ ਡੱਕਣ ਦੀ ਤੇ ਪੁਆਇੰਟ ਰੇਡਰ ਦੇ ਹਿੱਸੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।